ਜੈ ਮਾਤਾ ਦੀ। ਸ਼੍ਰੀ ਛਿੰਨਮਸਤਕਾ ਮੰਦਿਰ ਕਟਹਿਰਾ ਚੌਂਕ ਫਗਵਾੜਾ ਵੱਲੋਂ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਲੈ ਕੇ ਪੰਦਰਾਂ ਜਨਵਰੀ ਦੋ ਹਜ਼ਾਰ ਛੱਬੀ ਤੱਕ ਰੋਜ਼ਾਨਾ ਸਵੇਰ ਨੂੰ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਜੀ, ਤੇ ਦੁਪਹਿਰ ਨੂੰ ਹੈਗਾ ਮਹਿਲਾ ਸੰਕੀਰਤਨ ਤੇ ਸ਼ਾਮ ਨੂੰ ਸੰਧਿਆ ਸੰਕੀਰਤਨ, ਨਾਲ ਭੰਡਾਰਾ ਹਰ ਰੋਜ਼ ਚੱਲੇਗਾ। ਪੰਦਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਸਵੇਰੇ ਝੰਡੇ ਦੀ ਰਸਮ ਕੀਤੀ ਜਾਵੇਗੀ। ਉਸ ਤੋਂ ਬਾਅਦ ਹਵਨ ਯੱਗ ਹੈ ਤੇ ਜਿੱਦਾਂ ਇਹਨਾਂ ਨੇ ਦੱਸਿਆ ਵੀ ਆਪਣਾ ਕੰਬਲ ਵੰਡੇ ਜਾਣਗੇ ਤੇ ਰਾਤ ਨੂੰ ਮਹਾਮਾਈ ਦਾ ਜਾਗਰਣ ਕੀਤਾ ਜਾਵੇਗਾ। ਤੇ ਅੱਜ ਜਿਹੜੀ ਸੇ ਛਿੰਨਮਸਤਕਾ ਮੰਦਿਰ ਦੀ ਮੈਨੇਜਮੈਂਟ ਕਮੇਟੀ ਸਾਡੀ ਹਨੂੰਮਾਨਗੜ੍ਹੀ ਕਮੇਟੀ ਨੂੰ ਮੰਦਿਰ ਵਿੱਚ ਕਾਰਡ ਦੇਣ ਲਈ ਆਏ ਆ, ਨਿਮੰਤਰਣ ਦੇਣ ਲਈ, ਤੇ ਅਸੀਂ ਇਹਨਾਂ ਨੂੰ ਭਰੋਸਾ ਦਿੰਦੇ ਹਾਂ, ਅਸੀਂ ਵੱਧ ਚੜ੍ਹ ਕੇ ਇਸ ਪ੍ਰੋਗਰਾਮ ਵਿੱਚ ਹਿੱਸਾ ਲਵਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਸਾਰੇ ਅਸੀਂ ਉੱਥੇ ਟਾਈਮ ਨਾਲ ਪਹੁੰਚੀਏ ਔਰ ਮਹਾਮਾਈ ਦਾ ਗੁਣਗਾਨ ਕਰੀਏ। ਜੈ ਮਾਤਾ ਦੀ।
ਬੋਲ ਸ਼ੰਕਰ ਭਗਵਾਨ ਕੀ ਜੈ। ਬੜੀ ਖੁਸ਼ੀ ਵਾਲੀ ਗੱਲ ਆ ਕਿ ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਆ, ਛਿੰਨਮਸਤਕਾ ਮੰਦਿਰ ਕਟਹਿਰਾ ਚੌਂਕ ਗੌਰੀਗੜ੍ਹ ਵਿਖੇ ਮੂਰਤੀ ਸਥਾਪਨਾ ਦਿਵਸ ਦੋ ਮਾਘ ਨੂੰ ਜੋ ਆਪਾਂ ਮਨਾਉਂਦੇ ਆ, ਉਹਦੇ ਸੰਬੰਧ ਦੇ ਵਿੱਚ ਪਹਿਲੀ ਜਨਵਰੀ ਤੋਂ ਲੈ ਕੇ ਚੌਦਾਂ ਤਰੀਕ ਤੱਕ ਰੋਜ਼ ਸਵੇਰੇ ਪ੍ਰਭਾਤ ਫੇਰੀਆਂ ਹੋਣਗੀਆਂ, ਸ਼ਾਮ ਨੂੰ ਮਹਿਲਾਵਾਂ ਸੰਕੀਰਤਨ ਕਰਨਗੀਆਂ ਔਰ ਰੋਜ਼ ਰਾਤ ਨੂੰ ਮਹਾਰਾਣੀ ਚੌਂਕੀ ਅੱਠ ਵਜੇ ਤੋਂ ਲੈ ਕੇ ਦਸ ਵਜੇ ਚੱਲੇਗੀ। ਸਾਰੇ ਸੰਗਤਾਂ ਨੂੰ ਬੇਨਤੀ ਹੈ ਕਿ ਸਾਰੇ ਪ੍ਰੋਗਰਾਮਾਂ ਪਹੁੰਚੋ ਔਰ ਪੰਦਰਾਂ ਤਰੀਕ ਨੂੰ ਵਿਸ਼ਾਲ ਜਾਗਰਣ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਭੰਡਾਰੇ ਵੀ ਲੱਗਣਗੇ। ਸਾਰੀ ਜਨਤਾ ਨੂੰ ਬੇਨਤੀ ਹੈ ਕਿ ਪਹੁੰਚੋ, ਮਹਾਰਾਣੀ ਆਸ਼ੀਰਵਾਦ ਲਓ ਤੇ ਗੁਰੂ ਮਹਾਰਾਣੀ ਦਾ ਗੁਣਗਾਨ ਕਰੋ। ਬੋਲ ਸੱਚੇ ਦਰਬਾਰ ਕੀ ਜੈ।
ਜੈ ਮਾਤਾ ਦੀ। ਦੋ ਮਾਘ ਮੂਰਤੀ ਸਥਾਪਨਾ ਦਿਵਸ, ਜੋ ਕਿ ਹਰ ਸਾਲ ਸਾਡੀ ਮੰਦਰ ਕਮੇਟੀ ਵੱਲੋਂ ਸ਼੍ਰੀ ਛਿੰਨਮਸਤਕਾ ਦੁਰਗਾ ਮੰਦਰ ਗੌਰੀਗੜ੍ਹ ਕਟਹਿਰਾ ਚੌਂਕ ਰਜਿਸਟਰਡ ਫਗਵਾੜਾ ਵੱਲੋਂ ਕਰਵਾਇਆ ਜਾਂਦਾ ਹੈ। ਇਸ ਸਾਲ ਵੀ ਇਸ ਸਬੰਧ ਦੇ ਵਿੱਚ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਚੌਦਾਂ ਜਨਵਰੀ ਦੋ ਹਜ਼ਾਰ ਛੱਬੀ ਤੱਕ ਸਵੇਰੇ ਪ੍ਰਭਾਤ ਫੇਰੀ, ਦੁਪਹਿਰ ਨੂੰ ਮਹਿਲਾ ਸੰਕੀਰਤਨ ਮੰਡਲ ਵੱਲੋਂ ਕੀਰਤਨ ਕੀਤਾ ਜਾਵੇਗਾ। ਸ਼ਾਮ ਨੂੰ ਸੱਤ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਰੋਜ਼ਾਨਾ ਚੌਦਾਂ ਦਿਨ ਸੰਧਿਆ ਸੰਕੀਰਤਨ ਹੋਵੇਗੀ ਔਰ ਪੰਦਰਾਂ ਤਰੀਕ ਨੂੰ ਮਹਾਮਾਈ ਦੀ ਕਿਰਪਾ ਦੇ ਨਾਲ ਸਵੇਰੇ ਝੰਡਾ ਚੜ੍ਹਾਇਆ ਜਾਵੇਗਾ, ਜੋ ਕਿ ਸਾਡੇ ਬ੍ਰਹਮਲੀਨ ਸੰਧੂਰਾ ਦੇਵੀ ਜੀ ਦੇ ਸ਼ਿਸ਼ਿਆ, ਉਹ ਆ ਕੇ ਝੰਡੇ ਦੀ ਰਸਮ ਅਦਾ ਕਰਨਗੇ। ਦੁਪਹਿਰ ਨੂੰ ਕਮੇਟੀ ਵੱਲੋਂ ਹਵਨ ਕੀਤਾ ਜਾਊਗਾ ਗਿਆਰਾਂ ਵਜੇ। ਇੱਕ ਵਜੇ ਕਮੇਟੀ ਵੱਲੋਂ ਕੰਜਕ ਪੂਜਨ ਦਾ ਪ੍ਰੋਗਰਾਮ ਹੈ। ਦੋ ਵਜੇ ਜ਼ਰੂਰਤਮੰਦ ਪਰਿਵਾਰਾਂ ਨੂੰ ਕਮੇਟੀ ਵੱਲੋਂ ਕੰਬਲ ਵੰਡੇ ਜਾਣਗੇ ਔਰ ਰਾਤ ਨੂੰ ਨੌ ਵਜੇ ਜਾਗਰਣ ਸ਼ੁਰੂਆਤ ਹੋਵੇਗੀ, ਜਿਸ ਦੇ ਵਿੱਚ ਮੁੱਖ ਅਤਿਥੀ ਤੌਰ ਤੇ ਸਿੱਧਪੀਠ ਸ਼੍ਰੀ ਦੇਵੀ ਤਲਾਬ ਮੰਦਿਰ ਦੇ ਪ੍ਰਧਾਨ ਸ਼ੀਤਲ ਵਿਜ ਜੀ ਉਚੇਚੇ ਤੌਰ ਤੇ ਸਾਡੇ ਕੋਲ ਆ ਰਹੇ ਨੇ ਮਹਾਮਾਈ ਦਾ ਆਸ਼ੀਰਵਾਦ ਲੈਣ ਲਈ। ਅੱਜ ਅਸੀਂ ਸਾਰੀ ਕਮੇਟੀ ਹਨੂਮਾਨਗੜ੍ਹੀ ਦੇ ਵਿੱਚ ਮਹਾਵੀਰ ਜੀ ਦੇ ਦਰਸ਼ਨ ਲਈ ਔਰ ਇਹਨਾਂ ਕੋਲੋਂ ਆਗਿਆ ਲੈਣ ਲਈ ਨਿਮੰਤਰਣ ਪੱਤਰ ਦੇਣ ਆਏ ਹਾਂ, ਜਿਨ੍ਹਾਂ ਵਿੱਚ ਸਾਡੇ ਕਮੇਟੀ ਦੇ ਰਾਮਲੀਲਾ ਕਮੇਟੀ ਦੇ ਪ੍ਰਧਾਨ ਇੰਦਰਜੀਤ ਜੀ ਕਰਵਲ ਔਰ ਸ਼ਿਵ ਸੈਨਾ ਪੰਜਾਬ ਦੇ ਉਪ ਪ੍ਰਧਾਨ ਸ਼ਿਵ ਸੈਨਾ ਪੰਜਾਬ ਦੇ ਇੰਦਰਜੀਤ ਜੀ ਕਰਵਲ ਔਰ ਉਹਨਾਂ ਦੇ ਸਾਥੀ ਸੈਣੀ ਜੀ, ਨਾਲ ਇਹਨਾਂ ਦੇ ਜਿਹੜੀ ਪੂਰੀ ਟੀਮ, ਉਹਨਾਂ ਨੂੰ ਅਸੀਂ ਨਿਮੰਤਰਣ ਪੱਤਰ ਦਿੱਤਾ ਹੈ ਔਰ ਬੇਨਤੀ ਕੀਤੀ ਹੈ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ ਤੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਜੈਕਾਰਾ ਛਿੰਨ ਮਸਤਕਾ ਮਾਈ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੱਤਰਵਾਂ ਬਹੱਤਰ ਦੋ ਮਾਘ ਮੂਰਤੀ ਸਥਾਪਨਾ ਦਿਵਸ ਪੰਦਰਾਂ ਜਨਵਰੀ ਨੂੰ ਸ਼੍ਰੀ ਛਿੰਨ ਮਸਤਕਾ ਦੁਰਗਾ ਮੰਦਿਰ ਕਟਹਿਰਾ ਚੌਂਕ 'ਚ ਮਨਾਇਆ ਜਾ ਰਿਹਾ। ਇਸ ਵਿੱਚ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਪੰਦਰਾਂ ਜਨਵਰੀ ਦੋ ਹਜ਼ਾਰ ਛੱਬੀ ਤੱਕ ਮਹਾਮਾਈ ਦਾ ਸਵੇਰੇ ਪ੍ਰਭਾਤ ਫੇਰੀਆਂ, ਦੁਪਹਿਰ ਨੂੰ ਮਹਿਲਾ ਸੰਕੀਰਤਨ ਔਰ ਰਾਤ ਨੂੰ ਸੰਧਿਆ ਸੰਕੀਰਤਨ, ਮਹਾਮਾਈ ਦਾ ਮੇਲਾ ਇਹ ਮੰਦਿਰ ਵਿੱਚ ਲੱਗ ਰਿਹਾ। ਔਰ ਪੰਦਰਾਂ ਤਰੀਕ ਨੂੰ ਜਿਹੜਾ ਝੰਡੇ ਦੀ ਰਸਮ ਔਰ ਰਾਤ ਨੂੰ ਜਾਗਰਣ ਹੈ, ਤੇ ਉਸ ਵਿੱਚ ਅਸੀਂ ਹਨੂੰਮਾਨਗੜ੍ਹੀ ਦੀ ਸਾਰੀ ਮੈਨੇਜਿੰਗ ਕਮੇਟੀ ਨੂੰ ਅੱਜ ਨਿਮੰਤਰਣ ਪੱਤਰ ਦੇਣ ਆਏ ਹਾਂ। ਸੋ ਇਹ ਸਾਰੇ ਹੀ ਆਪਣੇ ਮੈਂਬਰਸ ਨੂੰ ਲੈ ਕੇ ਮਹਾਮਾਈ ਦੇ ਦਰਬਾਰ ਤੇ ਦਰਸ਼ਨ ਔਰ ਆਸ਼ੀਰਵਾਦ ਲੈਣ ਲਈ ਪਹੁੰਚੇ। ਜੈਕਾਰਾ ਛਿੰਨ ਮਸਤਕਾ ਮਾਈ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈ ਮਾਤਾ ਦੀ। ਅੱਜ ਸ਼੍ਰੀ ਛਿੰਨ ਮਸਤਕਾ ਦੁਰਗਾ ਮੰਦਿਰ ਕਮੇਟੀ ਦੇ ਮੈਂਬਰ ਸਾਹਿਬਾਨ, ਅਹੁਦੇਦਾਰ ਸਾਹਿਬਾਨ ਸਾਰਿਆਂ ਨੇ ਰਲ ਕੇ ਅੱਜ ਸਾਲਾਨਾ ਸਮਾਗਮ ਦੋ ਮਾਘ ਮੂਰਤੀ ਸਥਾਪਨਾ ਦਿਵਸ, ਜੋ ਕਿ ਛਿੰਨ ਮਸਤਕਾ ਮੰਦਿਰ ਦੇ ਵਿੱਚ ਮਨਾਇਆ ਜਾ ਰਿਹਾ ਹੈ, ਉਸ ਦੇ ਉਪਲਕਸ਼ ਦੇ ਵਿੱਚ ਸਭ ਤੋਂ ਪਹਿਲਾਂ ਸ਼੍ਰੀ ਛਿੰਨ ਮਸਤਕਾ ਦੁਰਗਾ ਮੰਦਿਰ ਵਿੱਚ ਮਹਾਰਾਣੀ ਦੇ ਚਰਨਾਂ ਵਿੱਚ ਕਾਰਡ ਔਰ ਪ੍ਰਸ਼ਾਦ ਭੇਟਾ ਕੀਤੀ ਗਈ। ਉਸ ਤੋਂ ਬਾਅਦ ਸੰਧੂਰਨ ਦੇਵੀ ਜੀ ਮੰਦਿਰ, ਉਸ ਤੋਂ ਬਾਅਦ ਹਨੂਮਾਨਗੜ੍ਹੀ, ਸਟਾਰਚ ਮਿਲ ਮੰਦਿਰ ਪੱਕਾ ਬਾਗ, ਬਾਬਾ ਬਾਲਕ ਨਾਥ ਮੰਦਿਰ ਕਟਹਿਰਾ ਚੌਂਕ, ਹਨੂਮਾਨ ਮੰਦਿਰ ਕਟਹਿਰਾ ਚੌਂਕ, ਗੀਤਾ ਭਵਨ ਮੰਦਿਰ ਕਟਹਿਰਾ ਚੌਂਕ ਔਰ ਉਸ ਤੋਂ ਬਾਅਦ ਨੰਗ ਨੰਗਲੀ ਮਹਾਰਾਜ ਜੀ ਦੀ ਕੁਟੀਆ ਔਰ ਅਨੰਦਪੁਰ ਵਾਲੇ ਦੀ ਕੁਟੀਆ, ਇਹਨਾਂ ਸਾਰਿਆਂ ਦੇ ਵਿੱਚ ਹੀ ਪ੍ਰਭੂ ਦੇ ਚਰਨਾਂ ਵਿੱਚ ਅਰਦਾਸ ਕੀਤੀ ਗਈ। ਸਾਰੀ ਕਮੇਟੀ ਨੂੰ ਸਾਲਾਨਾ ਸਮਾਗਮ ਦਾ ਤਾਕਤ ਦਿਓ ਔਰ ਸਾਰੇ ਹੀ ਕਮੇਟੀ ਦੇ ਸਾਰੇ ਹੀ ਮੰਦਰਾਂ ਦੀ ਕਮੇਟੀਆਂ ਨੂੰ ਇਹ ਕਿਹਾ ਗਿਆ ਕਿ ਇਸ ਸਾਲਾਨਾ ਸਮਾਗਮ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ। ਜੈ ਮਾਤਾ ਦੀ।